ਹਾਂਜੀ ਪਵਨ ਜੀ, ਕੀ ਮਸਲਾ ਕੀ ਹੈ? ਮੈਡੀਕਲ ਸਟੋਰ ਅੱਜ ਬੰਦ ਹੈ ਜੀ ਤੁਹਾਡੇ ਸਾਰੇ?
ਮੈਡੀਕਲ ਸਟੋਰ ਤਾਂ ਸਾਡੇ ਬੰਦ ਕਰਨ ਦਾ ਮਤਲਬ ਇਹ ਹੈ, ਸਾਨੂੰ ਮਤਲਬ ਡਿਸਟ੍ਰਿਕਟ ਵੱਲੋਂ ਹੁਕਮ ਆਇਆ ਸੀ ਵੀ ਰਾਮਾ ਮੰਡੀ ਦੇ ਵਿੱਚ ਇੱਕ ਸਾਡਾ ਹੋਲਸੇਲ ਦਾ ਸੇਲਜ਼ਮੈਨ ਮਤਲਬ ਕਿਸੇ ਦੁਕਾਨ 'ਤੇ ਮਾਲ ਸਪਲਾਈ ਕਰਨ ਗਿਆ ਸੀ।
ਅੱਛਾ ਜੀ।
ਉਹਨੇ ਮਾਲ ਸਪਲਾਈ ਕਰਨ ਤੋਂ ਬਾਅਦ ਮਤਲਬ ਉਸ ਦੁਕਾਨਦਾਰ ਨੇ ਮਤਲਬ ਆਪਦੇ ਵੱਲੋਂ ਦੋ ਪੱਤੇ ਐਕਸਪਾਇਰ ਉਹਨੂੰ ਵਾਪਸ ਕੀਤੇ ਸੀ ਵੀ ਇਹ ਮੈਨੂੰ ਮੇਰੇ ਬਿੱਲ 'ਚ ਲੈਸ ਕੀਤੇ ਜਾਣ।
ਅੱਛਾ ਜੀ।
ਉਸ ਨੇ ਦੋ ਪੱਤੇ ਆਪਦੇ ਲੈ ਕੇ ਬੈਗ 'ਚ ਪਾ ਲਏ। ਬੈਗ 'ਚ ਪਾ ਕੇ ਉਸ ਦੁਕਾਨ ਤੋਂ ਚਲਿਆ ਗਿਆ। ਜਾਣ ਤੋਂ ਬਾਅਦ ਮਤਲਬ ਰਸਤੇ 'ਚ ਉਸਨੂੰ ਪੁਲਿਸ ਨੇ ਮਤਲਬ ਪਿਕਅਪ ਕਰ ਲਿਆ। ਉਹ ਤੋਂ ਬਾਅਦ ਮਤਲਬ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਮਤਲਬ ਉਸ ਤੋਂ ਬਾਅਦ ਉਹਨੇ ਉਹਦੇ 'ਤੇ NDPS ਦਾ ਪਰਚਾ ਦਰਜ ਕਰ ਦਿੱਤਾ ਦੋ ਪੱਤਿਆਂ 'ਤੇ।
ਅੱਛਾ ਜੀ, ਠੀਕ।
ਜਦੋਂ ਕਿ ਮਤਲਬ ਉਹਨਾਂ ਨੇ ਰਾਮਾ ਮੰਡੀ ਦੇ ਸਾਰੇ ਕਮਿਸ਼ਨਰ ਨੇ ਉਹਨਾਂ ਨੂੰ ਦਿਖਾਇਆ ਵੀ ਸਾਡੇ ਕੋਲ ਸੇਲ ਪਰਚੇਜ਼ ਸਾਰੀ ਹੈਗੀ ਹੈ, ਵੀ ਇਹ ਅਸੀਂ ਵਾਪਸ ਕੀਤੇ ਹੈ, ਪਰ ਉਹਨਾਂ ਨੇ ਇਸ ਦਾ ਕੁਛ ਸੁਣਿਆ ਨਹੀਂ।
ਅੱਛਾ ਜੀ।
ਉਸ ਦੇ ਵਿਰੋਧ ਦੇ ਵਿੱਚ ਮਤਲਬ ਜ਼ਿਲ੍ਹਾ ਪ੍ਰਧਾਨ ਵੱਲੋਂ ਮਤਲਬ ਸਾਨੂੰ ਹੁਕਮ ਹੋਇਆ ਵੀ ਸਾਰਾ ਜ਼ਿਲ੍ਹਾ ਬੰਦ ਕੀਤਾ ਜਾਵੇ ਜਾਂ ਇਹਦਾ ਪਰਚਾ ਕੈਂਸਲ ਕਰਵਾਇਆ ਜਾਵੇ।
ਅੱਛਾ। ਤੇ ਹੁਣ ਤੁਹਾਡਾ ਕੀ ਪ੍ਰੋਟੈਸਟ ਰਹੇਗਾ?
ਸਾਡਾ ਹੁਣ ਇਹੀ ਹੈ ਵੀ ਜਾਂ ਤਾਂ ਇਹਦਾ ਪਰਚਾ ਕੈਂਸਲ ਕੀਤਾ ਜਾਵੇ, ਜੇ ਪਰਚਾ ਨਹੀਂ ਕੈਂਸਲ ਕੀਤਾ ਜਾਂਦਾ, ਅੱਜ ਅਸੀਂ ਡਿਸਟ੍ਰਿਕਟ ਬਠਿੰਡਾ ਬੰਦ ਕੀਤਾ, ਕੱਲ੍ਹ ਨੂੰ ਹੋ ਸਕਦਾ ਅਸੀਂ ਪੰਜਾਬ ਵੀ ਬੰਦ ਕਰੀਏ।
ਅੱਛਾ ਜੀ। ਇਹ ਤੁਹਾਡੇ ਮੈਡੀਕਲ ਸਟੋਰ ਫੁੱਲ ਟਾਈਮ ਲਈ ਬੰਦ ਰਹਿਣਗੇ ਕਿ ਕੋਈ ਕਰ?
ਫੁੱਲ ਟਾਈਮ ਹੀ ਬੰਦ ਰਹਿਣਗੇ ਜੀ ਅੱਜ।
ਅੱਛਾ ਜੀ। ਤੇ ਉਸ 'ਚ ਇੱਕ ਮੰਨ ਲਓ ਕੋਈ ਪੇਸ਼ੈਂਟ ਅੱਜ ਕੱਲ੍ਹ ਨੂੰ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਕੋਈ ਐਮਰਜੈਂਸੀ ਸਭ।
ਦੇਖੋ, ਅਸੀਂ ਜਨਤਾ ਦੇ ਨਾਲ ਹਾਂ।
ਹਾਂਜੀ।
ਅਸੀਂ ਪਹਿਲਾਂ ਵੀ ਜਨਤਾ ਦੀ ਸੇਵਾ ਕਰਦੇ ਆ ਰਹੇ ਹਾਂ।
ਠੀਕ ਹੈ ਜੀ।
ਅਸੀਂ ਜਨਤਾ ਦੀਆਂ ਤਕਲੀਫਾਂ ਨੂੰ ਮਹਿਸੂਸ ਕਰਦੇ ਹਾਂ।
ਹਾਂਜੀ।
ਅਸੀਂ ਕਰੋਨਾ ਦੇ ਟਾਈਮ ਦੇ ਵਿੱਚ ਵੀ ਜਨਤਾ ਦੀ ਪੂਰੀ ਸੇਵਾ ਕੀਤੀ ਹੈ। ਸਾਨੂੰ ਦੁੱਖ ਵੀ ਹੈ ਵੀ ਅਸੀਂ ਇਸ ਸੁਵਿਧਾਵਾਂ ਨਹੀਂ ਦੇ ਸਕਦੇ, ਪਰ ਸਾਡੀ ਮਜਬੂਰੀ ਵੀ ਹੈ।
ਠੀਕ ਹੈ।
ਇਸ ਮਜਬੂਰੀ ਕਾਰਨ ਸਾਨੂੰ ਇਹ ਦੁਕਾਨਾਂ ਬੰਦ ਕਰਨੀਆਂ। ਅਸੀਂ ਵੈਸੇ ਕਿਸੇ ਨੂੰ ਕੋਈ ਤਕਲੀਫ ਦੇਣਾ ਨਹੀਂ ਚਾਹੁੰਦੇ।
ਠੀਕ।